ਹੈਲੋ ਜੀ, ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। Welcome back to our YouTube channel. Morning ਹੋ ਚੁੱਕੀ ਆ, ਸਵੇਰ ਦਾ ਸਮਾਂ। ਅੱਜ ਸ਼ੁਰੂ ਕਰਦੇ ਆ ਇੱਕ ਨਵਾਂ ਵਲੌਗ ਆਪਾਂ। ਮੈਡਮ ਹਜੇ ਸੁੱਤੀ ਪਈ ਆ, ਆਪਾਂ ਉੱਠ ਖੜੇ ਸੀ, ਦੁੱਧ ਦਪਾਇਆ ਸੀ ਜਾ ਕੇ। ਤੇ ਮੈਡਮ ਬਾਹਰ ਆਪਾਂ ਪੰਛੀ ਬਹੁਤ ਵਧੀਆ ਵਧੀਆ ਆਵਾਜ਼ ਚਹਿਚਹਾ ਰਹੇ ਨੇ। ਕਰਦੇ ਹਾਂ ਆਪਾਂ ਸ਼ੁਰੂਆਤ। ਇੱਧਰ ਆਪਾਂ ਉਹ ਦੇਖਦੇ ਹਾਂ ਆਪਣਾ ਬਾੜੀ ਆਪਣੀ। ਬੜਾ ਮੌਸਮ ਬਹੁਤ ਵਧੀਆ ਲੱਗਦਾ ਸਵੇਰੇ ਸਵੇਰੇ ਉੱਠ ਕੇ ਨਾ, ਜਦੋਂ ਚਿੜੀਆਂ ਦੀ ਚੂੰ ਚੂੰ ਚੀਂ ਚੀਂ ਸੁਣਦੇ ਹਾਂ ਆਪਾਂ। ਉਹ ਬੈਠੇ ਆ ਚਿੜੀਆਂ ਵਿਚਾਰੀਆਂ ਸੜਕ ਉਹਦੇ ਤੇ, ਤਾਰਾਂ ਤੂਰਾਂ ਤੇ। ਚਲੋ ਚੱਲਦੇ ਹਾਂ ਆਪਾਂ ਹੁਣ ਅੰਦਰ। ਗੱਡੀ ਖੜੀ ਆ ਆਪਣੀ, ਤਰਪਾਲ ਪਾਤੀ ਸੀ ਇਹਦੇ, ਧੋਤੀ ਤਾਂ ਹੈ ਨਹੀਂ, ਐਂ ਪਾਤੀ, ਮੀਂਹ ਪੈ ਗਿਆ ਨਾ ਉਦੋਂ ਬਾਅਦ ਇਹਨੂੰ ਫਿਰ ਧੋਣਾ ਵੀ ਆ ਹਜੇ। ਜਾਣੇ ਨਹੀਂ, ਗਏ ਨਹੀਂ ਕਿਤੇ ਹਜੇ ਆਪਾਂ, ਜਿੱਦਣ ਗਏ ਉਦਣ ਕਰਾਂਗੇ ਆਪਾਂ ਸ਼ੁਰੂਆਤ। ਇੱਧਰ ਮੈਡਮ ਸੁੱਤੀ ਪਈ ਆ ਹਜੇ, ਇਹਨਾਂ ਨੂੰ ਕੋਈ ਹੈਗੀ ਨਹੀਂ ਮਾੜੀ ਮੋਟੀ ਸ਼ਰਮ ਸ਼ੁਰਮ ਹੈਗੀ ਹੈ ਮਾੜੀ ਮੋਟੀ ਕਿ ਨਹੀਂ? ਕੀ ਮਤਲਬ ਆ ਇਹ? ਉੱਠਦੀ ਨਹੀਂ ਤੂੰ? ਚਲੋ ਜੀ, ਇਹਨਾਂ ਨੂੰ ਸੌਂ ਜਾਣ ਦਿਓ, ਆਪਾਂ ਮਾਹੌਲ ਦੇਖਦੇ ਹਾਂ ਕੀ ਬਣਦਾ ਵਾ। ਚਾਹ ਚੂਹ ਪੀਂਦੇ ਹਾਂ। ਦੁੱਧ ਦਾ ਕੈਨੀ ਕੁਨੀ ਇੱਥੇ ਪਈਆਂ ਹਜੇ, ਸਫਾਈ ਸਫੂਈ ਕਰੂਗੀ ਮੈਡਮ ਉੱਠ ਕੇ ਫਿਰ। ਜੀ ਮੈਡਮ ਉੱਠ ਖੜੀ ਆ, ਹੁਣ ਬਣਾਉਣ ਲੱਗੀ ਚਾਹ। ਤੇ ਆਹ ਪਏ ਨੇ ਸਮਾਨ ਚਾਹ ਦਾ ਖਾਣ ਵਾਲਾ, ਨਾਲ ਡੰਡਾ ਪਿਆ ਸਾਡਾ ਮੋਬਾਈਲ ਵਾਲਾ। ਸਮਾਨ ਫੁੱਲ ਸਟਾਕ ਰੱਖਤਾ ਇੱਥੇ ਚਾਹ ਪੀਣ ਵਾਸਤੇ। ਤੇ ਉਧਰ ਦੇਖ ਲਓ ਸ਼ਕਲਾਂ ਉੱਠਣ ਵਾਲਿਆਂ ਦੀਆਂ ਬੰਦੇ, ਨਵੇਂ ਨਵੇਂ ਬੰਦੇ ਦੀ।
ਫਿਰ ਡਾਕਟਰ ਵੀ ਕਹੇ ਸੀ ਕਿ ਵੀ ਤੁਸੀਂ 6 ਮਹੀਨੇ ਨਾ ਤੁਸੀਂ ਆਪਣੀ ਫੀਡ ਦਿਓ, ਵੀ ਇਹ ਬੰਦ ਕਰ ਦਿਓ ਤੁਸੀਂ ਸੀਸੀ ਵਾਲਾ ਦੁੱਧ।
ਮੱਟ, ਓ ਮੱਟ।
ਫਿਰ ਸੰਗ ਲੈਣਾ।
ਇੱਕ ਉਹ ਬੈਠਾ, ਦੋਨੇ ਜਣੇ।
ਅੱਛਾ, ਇਹਨੂੰ ਪਤਾ ਲੱਗਣਾ ਮੇਰੀ ਬਣਾ ਰਹੇ ਨੇ ਵੀਡੀਓ ਹੈ।
ਅੱਛਾ, ਕਿੱਡੀ ਖਰਾਬ ਹੋਈ।
ਦੇਖੀ ਮੋਬਾਈਲ ਕਿਵੇਂ ਦੇਖ ਰਹੀ ਹੈ। ਲੈ, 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 ਲੈ। ਹਾਂ।
ਨਵਾਂ ਨਵਾਂ ਆਪੇ ਲਾ ਲੈਂਦੀ ਆ, ਹਨਾ?
ਉਂਗਲ ਜੀ ਤਾਂ। ਉਹਦੇ, ਉਹਦੇ, ਉਹ ਦੇਖ, ਉਹਦੇ, ਉਹਦੇ, ਉਹਦੇ।
ਕੱਲ ਮੈਂ ਦਵਾਈ ਲੈਣ ਗਈ, ਕੋਈ ਕੁੜੀ, ਜਵਾਕ ਮੁੰਡਾ ਜਾਂ ਪਤਾ ਨਹੀਂ ਕੁੜੀ ਤੀ, ਨਹੀਂ ਉਹ ਤਾਂ ਐ ਕਰੇ ਉਂਗਲਾਂ ਨੂੰ।
ਹੁਣ ਤਾਂ ਸੋਨੂੰ ਨਹੀਂ ਆਉਂਦੇ ਬੱਚੇ ਨੂੰ।
ਹੁਣ ਦੇਖੀ, ਹੁਣ ਦੇਖੀ ਇਹਨੂੰ ਉਂਗਲ ਜੀ ਲਾ।
ਕਾਕਾ।
ਮਸ਼ਹੂਰੀ ਆ ਜਾਂਦੀ, ਉਹ ਵੀ ਪਤਾ ਵੀ ਕਿਵੇਂ ਕੱਟਣੀ।
ਹਾਂ, ਉਹਦੇ ਤਾਂ ਸਕਿਪ ਕਰ ਦਿੰਦੇ ਨੇ ਜਵਾਕ।
ਗੋਲੂ, ਗੋਲੂ, ਨਹੀਂ ਸਾਡਾ ਗੋਲੂ ਮੋਲੂ।
ਦੇਖ ਰਹੀ ਹੈ ਮੋਬਾਈਲ।
ਛੋਟਾ ਗੋਲੂ ਆ ਗਿਆ।
ਹਾਂ, ਛੋਟਾ ਗੋਲੂ।
ਨਿਗਾਹ 'ਚ ਨਹੀਂ ਪਿਆ ਇਹਦੇ।
ਲੈ ਚੱਲ ਆ ਲਾ ਕੇ ਦੇ ਦਿਆ ਕਰ ਇਹਨੂੰ।
ਡੈਡੀ ਆ ਗਿਆ।
ਹੋਰ ਐਵੇਂ ਕੰਮ ਕਰਦੀਆਂ ਭੂਆ, ਇਹਨੂੰ ਕਾਰਟੂਨ ਦਿਖਾ ਦਿਖਾ।
ਦੱਸ।
ਜਵਾਕ ਸਾਰੀਆਂ ਹੁਣ ਕੱਲ੍ਹ ਕੁੜੀਆਂ ਹੀ ਕਰਦੀਆਂ, ਜਵਾਕ ਨੂੰ ਐ ਦੇ ਕੇ ਮੋਬਾਈਲ।
ਦਾਦੀ ਤਾਂ ਸਮਝਦੀ ਨਹੀਂ ਹੈਗੀ ਇਹ।
ਲਵਾ ਰਹੇ, ਇਧਰੋਂ ਫੋਟੋ ਘੱਟ ਆ ਰਹੀ ਹੈ। ਗਮਲੇ ਲਵਾ ਰਹੇ ਆ ਜਮਾਲੀ ਸੇ।
अभी लग जाता फिर एक दिन।
ਅੱਛਾ, ਇਹ ਉੱਤੋਂ ਚੱਕ ਲਈਦੇ ਮਿੱਟੀ ਫਿਰ ਇਹ ਹੈਂ। ਲਓ ਜੀ, ਗਮਲੇ ਲੱਗ ਰਹੇ ਨੇ। ਗੋਭੀ ਦਾ ਫੁੱਲ ਤੇ ਗੋਭੀ ਫਲਾਵਰ ਹਨਾ, ਗੋਭੀ ਫਲਾਵਰ ਨੇ।
अभी नेट पे निकालो, ये निकलेगा। गोभी फ्लावर करके।
ਮੈਂ ਦੇਖਿਆ ਉਹ ਸੀਗਾ, ਮੈਂ ਉਹ ਦਿੱਲੀ 'ਚ ਦੇਖਿਆ ਸੀ, ਉਹ ਲੈਣ ਗਏ ਸੀ। ਉਹ ਵੀ ਉਦੋਂ ਹੀ ਉਹ 'ਚ ਦੇਖੋ ਵੱਡੇ ਵੱਡੇ, ਉਹ ਥੋੜੇ ਫੈਲੇ ਹੋਏ ਸੀ, ਬਹੁਤ ਵੱਡੇ ਹੋਏ ਹੋਏ ਸੀਗੇ।
ऐसा होता है बाबू जी, कच्ची जगह वाला कच्ची जगह का होता है। कच्ची जगह पे लगा दो जो ऐसा फैल जाता है। मुझे तो गमला है, गमला में पुलाई मिलेगी भाई, हिसाब से चलूंगा।
हाँ, ये तो है।
इसमें कुछ डालना तो नहीं होता?
अभी नहीं डालना है, बाद में डालना है। और एक हफ्ते के बाद खुदाई होनी है इसकी। तब पौधे चलेंगे ना। पैसे खर्च कर लो, खुदाई मत करो, मिट्टी जाम हो जाती है उसी जैसी, गमले जैसी।
ਉਹ ਤਾਂ ਪੁਰਾਣੇ ਲੱਗੇ ਹੋਏ ਆ।
ਖੁਦ ਦੇ।
ਮਾੜੀ ਖੁਰਪਾ ਜਿਹਾ ਮਾਰ ਦੇਵੇ।
हाँ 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 खुदाई हो जाती है, पानी जाता है जड़ में नीचे।
ਹਵਾ ਲੱਗ ਜਾਂਦੀ। ਸੋਹਣੇ ਲੱਗਦੇ ਨੇ ਹਨਾ?
ਹੂੰ।
ਇੱਧਰ ਰੇੜੀ ਬਣਾ।
ਘੈਂਟ ਲੱਗਦੇ ਆ। ਉਹ ਬੇਬੇ ਬੈਠੀ ਆ, ਉਹ ਬੇਬੇ ਬੈਠੀ ਆ ਵੀ ਆ ਰੇੜੀ ਖੜੀ ਆ ਬਾਈ ਦੀ, ਇਹਦੇ ਚ ਸਾਰੇ ਫਲਾਵਰ ਨੇ, ਬੂਟੇ ਨੇ। ਇੱਕ ਆਹ ਗੇਂਦੇ ਦਾ, ਉਹ ਵੀ ਗੇਂਦੇ ਦਾ। ਗੇਂਦੇ ਦੇ ਬੂਟੇ ਵੀ ਲੈਣੇ ਆਪਾਂ ਨਾ। ਉਹ ਪਤਾ ਨਹੀਂ ਆਹ ਕੀ ਆ, ਦੂਜਾ ਹੁੰਦਾ ਜਿਹੜਾ ਘਰਾਂ ਚ ਅੰਦਰ ਸ਼ੀਸ਼ੇ ਸ਼ੂਸ਼ੇ ਚ ਲਾਉਣ ਵਾਲਾ। ਇੱਕ ਆਹ ਬੂਟਾ ਵਾ, ਆਹ ਵੀ ਬਹੁਤ ਦੇਖਿਆ ਵੀ ਬਹੁਤ ਸੋਹਣਾ ਲੱਗਦਾ ਵਾ। ਇਹ ਅੰਦਰ ਵਾਸਤੇ ਨੇ ਸਾਰੇ ਬੂਟੇ, ਅੰਦਰ ਲੱਗਦੇ ਨੇ, ਸ਼ੀਸ਼ਾ ਸ਼ੂਸ਼ਾ ਲੱਗਿਆ ਹੋਵੇ ਨਾ ਉਹਦੇ ਚ ਅੰਦਰ ਰੱਖਣ ਵਾਸਤੇ। ਆ ਵੀ ਮੈਂ ਵਧੀਆ ਵਾ, ਇਹ 70 80 ਰੁਪਏ ਦਾ ਬੂਟਾ ਹੋਣਾ ਇਹ ਘੱਟੋ ਘੱਟ।
100 ਰੁਪਏ, 150 ਦਾ।
ਇਹ ਮਹਿੰਗਾ ਸਿਸਟਮ ਆ ਭਾਈ, ਮਹਿੰਗਾ ਸਿਸਟਮ ਆ। ਲੈ ਵੀ ਗੋਭੀ ਫਲਾਵਰ ਤਾਂ ਲੱਗ ਗਿਆ ਇੱਕ ਤਾਂ।
ਜਵਾਕ ਜੀ ਨਾ ਪੱਟ ਲੈਣਗੇ ਕਿਤੇ।
ਹੂੰ?
ਜਵਾਕ ਜੀ ਨਾ ਪੱਟ ਲੈਣਗੇ।
ਜਵਾਕ ਕੌਣ?
ਸੰਜੂ ਦੀ ਹੋਣੀ।
ਨਹੀਂ, ਉਹ ਆਪਾਂ ਉੱਧਰ ਰੱਖ ਦਾਂਗੇ ਨਾ ਸਾਈਡ ਤੇ, ਹਜੇ ਬਾਹਰ ਰੱਖ ਦਿਓ ਹਜੇ।
ਰੱਖ ਦਾਂਗੇ ਉਹ ਪੌੜੀਆਂ ਤੇ।
अभी बाहर पौड़ी पे रख देना।
ਹਜੇ ਬਾਹਰ ਰੱਖ ਦਾਂਗੇ ਨਾ, ਹਜੇ ਅੰਦਰ ਨਹੀਂ ਰੱਖਦੇ ਆਪਾਂ।
और ज्यादा धूप।
ਬਣਾਉਣ ਲੱਗੇ ਆ ਗੁਲਗੁਲੇ, ਕਚੌਰੀਆਂ ਤੇ ਕੋਕੋ ਨੂੰ ਵੀ ਬਣਾ ਦੇਣਾ ਸੀ ਅੱਜ ਵਿੱਚ ਹੀ। ਆਹ ਮਿੱਠੇ ਦਾ ਲਾਲਚੀ ਆ ਗਿਆ, ਮਿੱਠੇ ਦੇ ਲਾਲਚੀ। ਉਹ ਕੋਕੜੀ, ਚਲ ਆ ਜਾ।
ਬਾਹਰ ਨਿਕਲ
ਜਾ, ਨਹੀਂ ਜਾਂਦਾ ਬਾਹਰ, ਕਿਤੇ ਨਹੀਂ ਜਾਂਦਾ ਇਹ।
ਆਹ ਜਗਦੀ ਦੀ ਇੱਧਰ।
ਲਾਈਟ ਇੱਧਰ ਜਗਦੀ ਆ, ਇੱਧਰ ਤਾਂ ਕਿਹੜੀ ਲਾਈਟ ਜਗਦੀ ਹੈ, ਧੁੰਦਲਾ ਹੋ ਗਿਆ।
ਕੋਕੋ, ਬਹਿ ਜਾ ਪੁੱਤ ਹੁਣ, ਐ ਇੱਥੇ ਨਾ ਫਿਰੀ ਚੱਲ ਤੂੰ। ਰੋਸ਼ਨੀ ਘੱਟ ਆ ਹਨਾ?
ਇਹ ਉਹਦੇ ਕਰਕੇ ਆਇਆ, ਨਿੰਬੂ ਕਰਕੇ ਨਹੀਂ ਆਉਂਦੀ।
ਨਿੰਬੂ ਕਰਕੇ ਨਹੀਂ, ਇਹ ਵੈਸੇ ਹੀ ਰੋਸ਼ਨੀ ਘੱਟ ਆ। ਗੁਲਗੁਲੇ।
ਯੈਸ।
ਤੇ ਚਕੋਰੀਆਂ।
ਕਚੋਰੀਆਂ ਨਹੀਂ।
ਕਚੋਰੀਆਂ ਨਹੀਂ, ਹਜੇ ਕੱਲੇ ਗੁਲਗੁਲੇ। ਲੈ ਬਈ, ਆਪਾਂ ਨਹੀਂ ਖਾਣੇ, ਤੁਸੀਂ ਖਾ ਲਿਓ। ਰਾਤ ਨੂੰ ਤਾਂ ਔਖਾ ਕਰਦੇ ਪਕੌੜੇ, ਜਾਂ ਸਵੇਰੇ ਖਾ ਲਾਂਗੇ ਚਾਹ ਦੇ ਨਾਲ, ਹਨਾ ਵੀ ਕੋਕੋ?
ਮੈਂ ਤਾਂ ਕਹਿੰਦੀ ਸਵੇਰੇ ਬਣਾ ਲਾਂਗੇ ਪਕੌੜੇ।
ਕੜ ਗਿਆ, ਦੇਖੀ ਮਾੜਾ ਜਿਹਾ ਪਾ ਕੇ ਦੇਖ, ਮਾੜਾ ਜਿਹਾ ਪਹਿਲਾਂ ਪਾ ਕੇ ਦੇਖ।
ਹਜੇ ਨਹੀਂ ਸੇਕ ਲੱਗਿਆ ਹੋਣਾ ਉਹਨੂੰ ਕਿ ਬਾਹਲਾ ਟਾਈਮ ਦਾ ਰੱਖਿਆ ਹੋਇਆ।
ਨਾ, ਰੱਖਿਆ ਤਾਂ ਕੜ ਗਿਆ।
ਹਨੇਰਾ ਬਾਹਲਾ ਆ ਰਿਹਾ ਇੱਥੇ ਹਨਾ।
ਤਾਂ ਹੋਰ ਲਾ ਲਿਆਵਾਂ ਚੱਕ ਕੇ ਉੱਪਰ।
ਅਸੀਂ ਬਣਾਵਾਂਗੇ ਸਵੇਰੇ ਪਕੌੜੇ, ਹੁਣ ਬਣਾਉਣ ਲੱਗੇ ਗੁਲਗੁਲੇ ਬਈ। ਹੁਣ ਗੁਲਗੁਲੇ ਬਣਦੇ ਦੇਖ ਲਓ ਤੁਸੀਂ, ਫਿਰ ਪਕੌੜੇ ਬਣਦੇ ਦੇਖਿਓ ਸਵੇਰੇ ਪਕੌੜੇ।
ਛੋਟੇ ਜਿਹੇ ਪਾ।
ਤੇ ਦੀਂਹਦਾ ਹੀ ਨਹੀਂਗਾ ਕੜਾਹੀ 'ਚ ਕੁਛ ਵੀ।
ਪਹਿਲੀ ਵਾਰੀ ਬਣਾ ਰਹੀ ਹਾਂ।
ਸਿੱਖ ਲੈਣੀ।
ਪਹਿਲੀ ਵਾਰ ਬਣਾਉਣ ਲੱਗੀ ਆ ਵੀ ਮੈਂ।
ਡੈਡੀ ਵਾਲਾ ਮੋਬਾਈਲ ਲੈ ਆਓ ਅੰਦਰੋਂ, ਉਹਦੀ ਲਾਈਟ ਲਾ ਲਓ ਇੱਥੇ, ਹੋਰ ਰੋਸ਼ਨੀ ਹੋ ਜੂਗੀ।
ਹਾਂ, ਹੁਣ ਥੋੜਾ ਫਰਕ ਪੈ ਗਿਆ ਪਹਿਲਾਂ ਨਾਲੋਂ। ਕਿਉਂਕਿ ਹੁਣ ਹੈਗੀ ਰੋਸ਼ਨੀ, ਇੱਕ ਹੱਥ ਵਿੱਚ ਮੋਬਾਈਲ ਤੇ ਇੱਕ ਹੱਥ ਵਿੱਚ ਟਾਰਚ। ਵੱਡਾ ਬੱਲਬ ਲਾਉਣ ਵਾਲਾ ਇੱਧਰਲੇ ਪਾਸੇ ਲਿਆ ਕੇ, ਹਨਾ?
ਇਹਦੀ ਨਾ ਰੋਸ਼ਨੀ ਘੱਟ।
ਦੇਖੋ ਜੀ, ਹੁਣ ਬਣਦੇ ਪਏ ਗੁਲਗੁਲੇ। ਰਾਤ ਹੋ ਗਈ ਗੁਰੂ, ਰਾਤ ਸਾਨੂੰ ਬਣਾਉਂਦਿਆਂ ਬਣਾਉਂਦਿਆਂ ਨੂੰ।
ਫਿਰ ਦਿਨੇ ਰਿਸ਼ਤੇਦਾਰ ਆ ਗਏ ਸੀ।
ਦਿਨੇ ਨਾ ਰਿਸ਼ਤੇਦਾਰ ਆ ਗਏ ਸੀਗੇ ਕੋਈ, ਤੇ ਉਹਨਾਂ 'ਚ ਅਸੀਂ ਮਸਰੂਫ ਹੋ ਗਏ ਸੀ, ਉਹਨਾਂ 'ਚ ਮਸਰੂਫ ਹੋ ਗਏ ਸੀ। ਐਂ ਬੋਲ ਦਿੰਦੇ ਨਾ ਉੱਧਰ।
ਇੱਥੇ ਰੱਖ ਲਓ ਨਾ ਲਾਈਟ।
ਬਸ ਕੋਈ ਨਹੀਂ, ਹੱਥ ਵਿੱਚ ਫੜੀ ਹੋਈ ਹੈ ਮੇਰੀ ਲਾਈਟ।
ਤੇ ਇੰਨੇ ਟਾਈਮ ਫੜ ਕੇ ਰੱਖਣਾ?
ਹੋਰ ਬਸ ਉਹ ਵਿੱਚੋਂ ਵਿੱਚੋਂ ਆ ਪ੍ਰਧਾਨ ਸਾਹਿਬ ਸੁੱਤੇ ਪਏ ਆ, ਦੇਖੋ।
ਹਾਂ, ਇਹ ਤੇ ਜਿੱਥੇ ਅਸੀਂ ਬੈਠਣਾ ਹੁੰਦਾ ਇਹਨੇ
ਇਹਨੇ ਉੱਥੇ ਹੀ ਬਹਿਣਾ ਹੁੰਦਾ ਜਿੱਥੇ ਅਸੀਂ ਬਹਿਣਾ ਹੁੰਦਾ। ਬਸ ਉੱਥੇ ਆ ਕੇ ਫਿਰ ਇਹਨੂੰ ਸਕੂਨ ਮਿਲ ਜਾਂਦਾ ਵੀ ਹੁਣ ਮੇਰੇ ਕੋਲ ਬੈਠੇ ਨੇ।
ਮਿੱਠੇ ਦੀ
ਜਦੋਂ ਅਸੀਂ ਉਰਾਂ ਪਰਾਂ ਹੋ ਜਾਈਏ, ਬਸ ਜਦੀ ਡਾਟ ਪਾ ਦਿੰਦਾ ਬਈ ਕਿੱਥੇ ਗਏ, ਕਿੱਥੇ ਤੁਸੀਂ, ਕਿ ਨਹੀਂ ਕੋਕੋ? ਮਹਿਕ ਦੇ ਪਹਿਲੀ ਵਾਰ ਬਣਾਏ ਗੁਲਗੁਲੇ। ਕੰਟੈਂਟ ਵੀ ਪਾ ਦਾਂਗੇ ਆਪਾਂ ਲਿਖ ਕੇ ਵਿੱਚ ਐਂ।
ਪਹਿਲੀ ਵਾਰ ਬਣਾ ਰਹੀ ਹਾਂ ਜ਼ਿੰਦਗੀ 'ਚ, ਕਦੀ ਨਹੀਂ ਬਣਾਏ।
ਆ ਲੇਪ ਜਿਹਾ ਤੇਰੇ ਮੂੰਹ ਤੇ ਕਰ ਦਵਾਂ ਥੋੜਾ ਜਿਹਾ?
ਨਾ, ਮੱਥਾ।
ਇਹ ਹਲਦੀ ਵਾਲਾ, ਮੱਛੀ ਹਲਦੀ ਬਣਾ ਦਿੰਦੇ ਆਪਾਂ।
ਇੱਕ ਗੁਲਗੁਲਾ ਬਣ ਗਿਆ ਆਪਣਾ, ਇੱਕ ਗੁਲਗੁਲਾ ਬਣ ਕੇ ਰੈਡੀ ਆ।
ਇੱਕ ਗੁਲਗੁਲਾ ਰੈਡੀ ਬਾਈ ਜੀ। ਲਓ ਜੀ ਲਓ, ਗੁਲਗੁਲਾ ਹੋ ਗਿਆ ਇੱਕ ਰੈਡੀ। ਆ ਜਿੰਨੇ ਆਪਾਂ ਮੂੰਹ ਬਣਾਏ ਨੇ ਅਖਬਾਰ ਤੇ, ਸਾਰਿਆਂ ਚੋਂ ਕੋਈ ਨਾ ਕੋਈ ਦੰਦੀਆਂ ਵੱਢ ਕੇ ਸਾਰਾ ਮੁਕਾ ਦੇਣਾ ਇਹ ਗੁਲਗੁਲਾ ਜਿਹਾ। ਉਧਰ ਦੇਖੋ ਕਿੰਨਾ ਹਨੇਰਾ, ਉਹ ਉਧਰ ਅਮਰੂਦ ਕੰਨੀ ਬਹੁਤ ਜ਼ਿਆਦਾ ਹਨੇਰਾ।
ਇੱਥੇ ਅਸੀਂ ਬੀਜਿਆ ਸਮਾਨ, ਮੈਨੂੰ ਇਹ ਨਹੀਂ ਪਤਾ ਕੀ ਬੀਜਿਆ, ਪਰ ਬੀਜਿਆ ਕੁਛ। ਇੱਧਰਲੇ ਪਾਸੇ ਮਿਰਚਾਂ ਆ, ਮਿਰਚਾਂ ਲੱਗੀਆਂ ਹੋਈਆਂ। ਉਧਰ ਕਿੱਧਰ ਵੀ, ਉਧਰ ਕੀ ਲਾਇਆ? ਭਿੰਡੀਆਂ ਤੇ ਸ਼ਿਮਲਾ ਮਿਰਚ।
ਉਧਰ ਫਲੀਆਂ, ਚੌਲੇ ਫਲੀਆਂ।
ਹਾਂ, ਚੌਲੇ ਦੀਆਂ ਫਲੀਆਂ ਵਿੱਚ ਹੀ ਬਹੁਤ ਸਮਾਨ ਲਾਤਾ ਵਿੱਚ ਹੀ। ਗਰਮੀ ਦੀਆਂ ਸਬਜ਼ੀਆਂ ਦਾ ਪ੍ਰਬੰਧ ਉਹ ਕਰ ਲਿਆ ਆਪਾਂ। ਆਹ ਆਪਣੀ ਸਰੋਂ ਖੜੀ ਆ, ਇਹ ਜਦੋਂ ਨਿਕਲੂਗੀ ਸਰੋਂ, ਆਪਣੀ ਇੱਕ ਸਾਲ ਦੀ ਸਰੋਂ ਤੇਲ ਦੀ ਟੈਨਸ਼ਨ ਨਹੀਂ। ਇੰਨੀ ਤਾਂ ਹੈ ਨਹੀਂ ਕਹੇ।
ਮਾਰਨਿੰਗ ਜੀ ਸਾਰਿਆਂ ਨੂੰ। ਕੱਲ੍ਹ ਵਾਲਾ ਬਲੌਗ ਲੱਗਿਆ ਆਪਾਂ ਅੱਜ ਕੰਟੀਨਿਊ ਕਰਨ, ਕਿਉਂਕਿ ਰਾਤੀ ਹਨੇਰਾ ਹੋ ਗਿਆ ਸੀਗਾ, ਲੇਟ ਹੋ ਗਏ ਸੀ, ਗੁਲਗੁਲੇ ਬਣਾਉਣ ਲੱਗ ਗਏ ਸੀਗੇ ਤਾਂ ਕਰਕੇ। ਤੇ ਹੁਣ ਆਪਾਂ ਬਣਾਵਾਂਗੇ ਪਕੌੜੇ ਗੋਭੀ ਵਾਲੇ ਤੇ ਆਲੂ ਵਾਲੇ। ਸਫਾਈ ਆਪਣੀ ਹੋ ਗਈ ਆ ਸਾਰੀ ਤੇ ਹੁਣ ਸਮਾਨ ਰੈਡੀ ਕਰ ਦਿਆਂਗੇ। ਮਿਸਟਰ ਸੁੱਤੇ ਪਏ ਨੇ ਇੱਧਰ ਕਮਰੇ 'ਚ। ਸਮਾਨ ਆਪਾਂ ਰੈਡੀ ਕਰਦੇ ਹਾਂ ਹੁਣ, ਫਿਰ ਬਣਾਉਂਦੇ ਆ ਪਕੌੜੇ। ਇਹ ਪਈ ਆ ਗੋਭੀ, ਗੋਭੀ ਇਹ ਇੱਧਰ ਗੋਭੀ, ਉੱਧਰ ਨੀਚੇ ਪਏ ਨੇ ਆਲੂ ਪਿਆਜ਼। ਪਹਿਲਾਂ ਆਪਾਂ ਪੀ ਲਈਏ ਥੋੜ੍ਹੀ ਜਿਹੀ ਕੋਲਡ ਡਰਿੰਕ, ਕੋਕ ਪੀ ਲਈਏ ਆਪਾਂ ਪਹਿਲਾਂ, ਫਿਰ ਕੰਮ ਕਰਦੇ ਹਾਂ ਬਾਅਦ 'ਚ। ਲੋ ਜੀ, ਸਮਾਨ ਆਪਾਂ ਕੱਟ ਕੇ ਧੋਤਾ, ਗੋਭੀ ਤੇ ਆਲੂ ਪਿਆਜ਼। ਪਾਣੀ ਸੁੱਕ ਜੂਗਾ ਹੁਣ ਇਹਨਾਂ 'ਚ, ਫਿਰ ਬੇਸਣ ਨਾਲ ਮਿਕਸ ਕਰ ਲੈਂਦੇ ਹਾਂ। ਚਾਹ ਵੀ ਬਣਾਉਣੀ ਪੈਣੀ ਆ, ਥੋੜ੍ਹੀ ਜਿਹੀ ਪਈ ਆ, ਬਾਕੀ ਚਾਹ ਬਣਾਉਂਦੇ ਆ। ਇੱਧਰ ਪਿਆ ਆਪਣਾ ਦੁੱਧ, ਠੰਡਾ ਹੋ ਰਿਹਾ, ਹੋ ਗਿਆ ਠੰਡਾ। ਹੁਣ ਮੈਂ ਢੋਲੀ ਚੋਂ ਕੱਢ ਲਾਂ ਬੇਸਣ, ਫਿਰ ਬਣਾਉਂਦੇ ਆਪਾਂ ਪਕੌੜੇ। ਲੋ ਜੀ, ਆਪਣੇ ਨਾਲ ਹੋ ਗਈ ਕਲੋਲ। ਮੈਨੂੰ ਤਾਂ ਐਂ ਸੀ ਕਿਤੇ ਬੇਸਣ ਪਿਆ, ਇਹ ਤਾਂ ਹੈਗਾ ਮੈਦਾ। ਮੈਨੂੰ ਤਾਂ ਐਂ ਸੀ ਚਲੋ ਬੇਸਣ ਕਿਤੇ ਪਿਆ। ਚਲੋ ਹੁਣ ਬੇਸਣ ਮੰਗਵਾਉਂਦੇ ਹਾਂ, ਫਿਰ ਬਣਾਉਂਦੇ ਹਾਂ ਪਕੌੜੇ। ਇੰਨਾ ਸ਼ੁਕਰ ਮੈਦਾ ਨਾ ਪਾਤਾ ਪਕੌੜਿਆਂ 'ਚ, ਕੰਮ ਖਰਾਬ ਹੋ ਜਾਣਾ ਸੀ ਫਿਰ। ਲੋ ਜੀ, ਹੁਣ ਮੈਂ ਲਿਆਵਾਂ ਫਟਾਫਟ ਬੇਸਣ ਸਕੂਟਰੀ 'ਤੇ ਜਾ ਕੇ। ਸਿਆਪਾ ਹੀ ਪੈ ਗਿਆ ਸੀਗਾ ਬੇਸਣ ਦਾ ਤਾਂ। ਚਲੋ ਬਾਅਦ ਵਿੱਚ ਮਿਲਦੇ ਹਾਂ ਆਪਾਂ ਤੁਹਾਨੂੰ, ਮੈਂ ਬੇਸਣ ਲੈ ਆਵਾਂ। ਹੁਣ ਆਪਾਂ ਕਰ ਰਹੇ ਹਾਂ ਪਕੌੜਿਆਂ ਦੀ ਤਿਆਰੀ, ਪਕੌੜੇ ਬਣਾਵਾਂਗੇ ਤੇ ਫਿਰ ਖਾਵਾਂਗੇ। ਗਰਮ ਹੋ ਰਿਹਾ, ਇੱਧਰ ਪਕੌੜੇ ਬਣ ਰਹੇ ਨੇ, ਚਾਹ ਆਪਾਂ ਬਣਾਤੀ ਆ ਹੋਰ।
ਕੋਈ ਨਾ, ਪੁੱਛਦੀ।
ਬੇਸਣ ਮੈਂ ਲੈ ਆਈ ਸੀਗੀ ਜਾ ਕੇ। ਉਹ ਪਈ ਆਪਣੀ ਗੋਭੀ, ਨੂਣ, ਮਿਰਚ, ਮਸਾਲਾ। ਲੋ ਜੀ, ਇੱਧਰ ਬਣ ਰਹੇ ਨੇ ਪਕੌੜੇ। ਬਾਅਦ ਵਿੱਚ ਬਣਾਵਾਂਗੇ ਗੋਭੀ ਵਾਲੇ, ਪਹਿਲਾਂ ਪਾਲਕ ਵਾਲੇ ਬਣਾ ਲਈਏ, ਆਲੂ ਪਿਆਜ਼ ਵਾਲੇ।
ਉੱਠ ਜਾਓ, ਡਰ ਗਏ। ਪਕੌੜੇ ਖਾ ਲਓ, ਗਰਮ ਗਰਮ ਬਣ ਰਹੇ ਨੇ, ਫਿਰ ਠੰਡੇ ਹੋ ਜਾਣਗੇ। ਚੱਕਰ ਕੀ ਆ? ਪਤਾ ਕਿੰਨੇ ਹਲਵਾਈ ਬਦਲੇ ਨੇ ਪਕੌੜੇ ਬਣਾਉਣ ਲਈ। ਗੁਲਗੁਲੇ ਮੈਂ ਬਣਾਏ, ਇੱਕ ਪੂਰ ਮੰਮੀ ਨੇ ਪਾਇਆ, ਫਿਰ ਮੈਨੇ ਬਣਾਏ। ਚਲੋ।
ਫੇਰ?
ਇੱਕ ਅੱਖ ਤੋਂ ਕਾਣਾ ਹੋ ਗਿਆ। ਕਿਹੋ ਜਿਹਾ ਲੱਗ ਰਿਹਾ ਭੂਤ। ਚਲੋ ਉੱਠੋ। ਦੇਖੋ ਕਿੰਨਾ ਕੁਝ ਸਿੱਟ ਰੱਖਿਆ ਪਿੱਛੇ ਬੈੱਡ ਦੇ, ਚਾਰਜਰ, ਰੁਮਾਲ, ਤੇਲ, ਉਧਰ ਘੜੀ ਪਈ ਆ, ਹੈੱਡਫੋਨ ਪਏ ਨੇ, ਗੁੱਡਾ ਪਿਆ।
ਫੇਰ ਕੀ ਆ? ਗੁੱਡਾ ਤਾਂ ਮੈਂ ਪਹਿਲਾਂ ਦਾ ਹੀ ਪਿਆ ਵਾ।
ਚਲੋ ਉਹ ਤਾਂ ਪੈਣਾ ਹੀ ਆ ਉਹਨੇ ਤਾਂ।
ਸੁੱਟਿਆ ਵਾ।
ਚਲੋ ਆ ਜਾਓ।
ਚੱਕ ਕੇ।
ਨਾ।
ਫੇਰ?
ਸੁੱਟਣ ਵਾਸਤੇ ਰੱਖਿਆ, ਕੋਕੋ ਭੌਂਕ ਰਿਹਾ, ਕੋਈ ਆਇਆ। ਜੀ, ਹੋ ਗਿਆ ਕੰਮ ਖਰਾਬ, ਸਿਲੰਡਰ ਹੋ ਗਿਆ ਸਾਡਾ ਖਤਮ। ਹੁਣ ਮੰਮੀ ਤੇ ਮਨਦੀਪ ਉਧਰਲੇ ਘਰੋਂ ਲੈਣ ਗਏ ਨੇਗੇ। ਸਿਲੰਡਰ ਚੱਕ ਲਿਆ ਉਧਰੋਂ। ਐਵੇਂ।
ਚੱਲ ਠੀਕ ਆ।
ਚਲੋ, ਥੋੜਾ ਥੋੜਾ ਚੱਲ ਰਿਹਾ। ਮੈਂ ਵੀ ਕਰੀ ਸੇਕ ਕਿਉਂ ਨਹੀਂ ਲੱਗ ਰਿਹਾ, ਪਰ ਐਂ ਤਾਂ ਪਤਾ ਨਹੀਂ ਸਿਲੰਡਰ ਖਤਮ ਹੋ ਗਿਆ। ਹਲੇ ਤਾਂ ਥੋੜੇ ਜਿਹੇ ਪਕੌੜੇ ਬਣੇ ਸੀ, ਥੋੜੇ ਜਿਹੇ ਪਏ ਆ, ਥੋੜੇ ਜਿਹੇ ਕੜਾਹੀ 'ਚ ਪਾਏ ਹੋਏ ਨੇ। ਸਾਡੇ ਗਵਾਂਢੀ ਬਣਾ ਰਹੇ ਨੇ ਘਰ, ਘਰ ਤਾਂ ਬਣਾਇਆ ਹੋਇਆ ਸੀ, ਬਾਹਰੇ ਕਮਰਾ ਬਣਾ ਰਹੇ ਨੇ, ਮਿਸਤਰੀ ਲੱਗੇ ਹੋਏ ਨੇ, ਲੈਂਟਰ ਪਾਉਣਗੇ ਸ਼ਾਇਦ, ਅੱਜ ਵੀ ਪਾ ਸਕਦੇ ਨੇ, ਕੱਲ੍ਹ ਨੂੰ ਵੀ ਪਾ ਸਕਦੇ ਨੇ। ਆ ਗਏ ਲੈ ਕੇ ਸਿਲੰਡਰ। ਆ ਜਾਓ, ਆ ਜਾਓ ਭਾਈ, ਸਿਲੰਡਰ ਵਾਲੇ ਭਾਈ ਆ ਗਏ।
ਸਿਲੰਡਰ ਭਰਾ ਕੇ ਲਿਆਇਆ ਭਾਈ ਤਾਂ।
ਆ।
ਹੋਰ ਰੇਹੜੀ ਖੜਾ ਸੀ ਬਾਹਰ।
ਪਤਾ ਹੀ ਚਲੋ ਲਾਓ।
ਵੀ ਭਾਈ ਸਿਲੰਡਰ ਦੇ, ਸਾਡਾ ਨਹੀਂ ਸਰਦਾ ਵਾ।
ਸਰਕਾਰ ਵੱਲੋਂ ਸਿਲੰਡਰ ਨਾ ਉੱਥੇ ਵੰਡ ਰਹੀ ਹੈ ਸਰਕਾਰ ਸਿਲੰਡਰ ਫ੍ਰੀ ਚ।
ਚਲੋ ਲਾ ਦੋ।
ਬੰਦ ਕੀਤਾ ਨਾ?
ਨੀਚੇ ਬੰਦ ਕਰ ਲਓ, ਉੱਪਰੋਂ ਤਾਂ ਕਰਤਾ।
ਐ ਸਾਡੀ ਬਹੁਤ ਚੱਲਦੀ ਆ ਸਾਰੇ ਕਿਤੇ।
ਐ ਤੁਹਾਡੀ ਭਗਵੰਤ ਮਾਨ ਨਾਲ ਬਣੀ ਹੋਈ ਆ।
ਭਗਵੰਤ ਮਾਨ ਨਾਲ ਬਣੀ ਹੋਈ ਆ, ਊਂ ਵੀ ਮਹੱਲੇ ਨਾਲ ਬਣੀ ਹੋਈ ਸਾਡੀ।
ਮੈਂ ਕਹਿੰਦਾ ਅੱਜ ਰਾਤ ਨੂੰ ਦੇਖੋ ਕੀ ਹੁੰਦਾ।
ਕਾਲੇ ਪਕੌੜੇ ਆਪਾਂ ਬਣਾ ਲਏ ਆ, ਹੁਣ ਬਣਾ ਰਹੇ ਆ ਆਪਾਂ ਗੋਭੀ ਵਾਲੀ। ਇੱਧਰ ਮੈਂ ਫੋਨ ਖੋਹ ਲਿਆ, ਬੁੱਤ ਬਣਿਆ ਖੜਾ ਇੱਧਰ।
ਹੱਥ 'ਚ ਮੋਬਾਈਲ ਖੋਹਿਆ।
ਐਵੇਂ ਹੀ, ਐਵੇਂ ਹੀ, ਐਵੇਂ ਹੀ। ਮੈਂ ਨਹੀਂ ਪਾਉਂਦੀ।
ਮੈਂ ਐਂ ਰੱਖਣਾ, ਮੈਂ ਇਹ
ਰੱਖ ਲਓ, ਖਾਓਗੇ ਜਦੋਂ ਉਦੋਂ ਆਪੇ ਸੈੱਟ ਹੋ ਜਾਊਗਾ। ਆ ਸਾਗ ਪਿਆ ਇੱਧਰ, ਸਾਗ ਵੀ ਬਣਾਉਣਾ ਸੀ।
ਮੈਂ ਪਕੌੜੇ ਸਾਹਮਣੇ ਲਾ ਲਓ, ਫਿਰ ਮਾਰ।
ਨਾ, ਆਹ ਲੈ ਨੇ ਛੋਟੇ ਛੋਟੇ ਟੁਕੜੇ ਕਰਕੇ ਨਾ ਖਰਾਬ ਕਰਤੇ ਪਕੌੜੇ ਸਾਰੇ। ਵੱਡੇ ਇਹਦੇ ਦੋ ਪੀਸ ਕਰਨੇ ਨੇ ਬਸ, ਜ਼ਿਆਦਾ ਨਹੀਂ। ਠੀਕ ਆ ਸ਼ੈਫ?
ਓਕੇ। ਆਹ ਦੇਖੋ।
ਆ ਪੰਜਾਬ ਕੇਸਰੀ ਪੜ੍ਹ ਲਓ।
ਇਹਦੇ ਵਿੱਚੋਂ।
ਹਾਂ, ਇਹਨੂੰ ਐ ਤੇ
ਇਹ ਮੈਨੂੰ ਇੰਨੇ ਏਡੇ ਏਡੇ ਸਵਾਦ ਨਹੀਂ ਲੱਗਦੇ।
ਫਿਰ ਕਰ ਲਾ। ਉਹ ਤਾਂ ਫਿਰ ਉੱਤੋਂ ਲਹਿ ਜਾਣਾ ਇਹਦੇ ਉਹ। ਪਕੌੜੇ ਅਸੀਂ ਖਾਣ ਲੱਗੇ ਹਾਂ, ਹੁਣ ਟੇਸਟ ਕਰਕੇ ਦੇਖਦੇ ਹਾਂ ਪਕੌੜਿਆਂ ਨੂੰ। ਘਰੇ ਬਣਾਏ ਨੇ ਵੈਸੇ ਤਾਂ।
ਟੇਸਟੀ ਬਣੇ ਨੇ, ਬਹੁਤ ਟੇਸਟੀ।
ਟੇਸਟੀ ਬਹੁਤ ਨੇ ਪਰ ਕੁਰਕਰੇ ਨੇ, ਕੁਰਕਰੇ।
ਖਾ ਕੇ ਦੇਖੋ।
ਆਹਾ, ਨਜ਼ਾਰਾ ਆ ਗਿਆ।
ਚਾਹ ਨਾਲ ਇੱਧਰ ਕੋਲਡ ਡਰਿੰਕ।
ਮੰਮੀ ਉਹ ਬਣਾ ਰਹੀ ਹੈ ਪਕੌੜੇ।
ਕਿੱਥੇ ਚੜ੍ਹੀ ਬੈਠੀ ਆ ਕਾਂਚ ਤੇ? ਕੰਮ ਹੋ ਗਿਆ ਸਮਾਪਤੀ ਤੇ ਚਿਪਸ ਤਲ ਲਈ ਆਪਾਂ ਇੱਧਰ। ਹੁਣ ਗੋਭੀ ਦਾ ਅਚਾਰ, ਗੋਭੀ ਦਾ ਅਚਾਰ ਪਾਉਣਾ ਹੁਣ ਬੰਦ ਕਰਕੇ। ਚਲੋ। ਛੱਡ ਦੇ ਇੱਕ ਮਿੰਟ।
ਮੈਂ ਹੁਣ ਦੱਸ ਦੂੰ ਪਤਾ ਤੈਨੂੰ, ਆ ਜਾ। ਲੋ ਜੀ, ਅੱਜ ਬਣਾਉਣ ਲੱਗੇ ਅਸੀਂ ਸਾਗ। ਪਹਿਲਾਂ ਸਾਡੀ ਭੁਚੱਕਾ ਪੈ ਕੇ ਹਟਿਆ ਵਾ, ਭਚੀਕੜ। ਹੁਣ ਅਸੀਂ ਸਾਗ ਬਣਾਉਣ ਲੱਗੇ ਆ। ਗੁੱਟੀ ਲਿਆਂਦੀ ਹੈ ਪਾਲਕ ਦੀ, ਸਾਗ ਤੋੜਿਆ ਇੱਥੋਂ ਆਪਣਿਓ। ਹੁਣ ਤਾਂ ਇਹ ਵੱਢ ਤਾ ਸਾਰਾ, ਉੱਥੋਂ ਚੱਕ ਤਾ ਸਾਰਾ ਕੁਛ, ਨਵੀਆਂ ਚੀਜ਼ਾਂ ਲਾਈਆਂ ਨੇ। ਆਹ ਸਾਡਾ ਬੱਕਰਾ ਪਿਆ, ਇਹ ਬੱਕਰਾ ਪਿਆ ਸਾਡਾ।
ਇਹ ਤਾਂ ਗਾਣੇ ਪੈਂਦੇ ਰਹਿੰਦੇ ਨੇ।
ਬੱਕਰਿਆ।
ਕੋਕੋ।
ਓ ਬੱਕਰੂ।
ਮਾੜਾ ਮੋਟਾ ਉੱਠ ਜਾ ਕਰ, ਸਾਰਾ ਦਿਨ ਨੀਂਦ ਚੜ੍ਹੀ ਰਹਿੰਦੀ ਤੈਨੂੰ।
ਲੈ, ਲੈ। ਦਿਖਾਉਂਦਾ ਦੇਖ ਲੈ ਕਿਵੇਂ ਆ। ਓ ਕੋਕੋ, ਕੀ ਹੋ ਗਿਆ? ਗਵਾਂਢੀਆਂ ਦੇ ਸਾਡੇ ਲੈਂਟਰ ਪੈ ਰਿਹਾ ਉਹਦੇ, ਉਹ ਕੱਸ ਰਹੇ ਨੇ ਉੱਤੇ ਮਸ਼ੀਨ ਅੱਜ।
ਜਲੇਬੀਆਂ ਖਵਾਉਣਗੇ।
ਜਲੇਬੀਆਂ ਖਵਾਉਣਗੇ ਗਵਾਂਢੀ ਸਾਨੂੰ, ਲੱਡੂ ਖਵਾਉਣਗੇ ਕਿ ਜਲੇਬੀਆਂ ਖਵਾਉਣਗੇ, ਪਤਾ ਨਹੀਂ।
ਗਵਾਂਢੀ।
ਪਤਾ ਨਹੀਂ, ਇਹ ਵੀ ਨਾ ਕੁਛ ਖਵਾਉਣ ਹੀ ਨਾ।
ਜੇ ਆ ਗਈ ਉਹ।
ਚਲੋ ਅੱਜ ਸਾਗ ਖਾਵਾਂਗੇ। ਤੂੰ ਕਾਹਤੋਂ ਪਿਆ ਲੱਤ ਚੱਕ ਕੇ, ਸੌਂ ਜਾ ਆਪਦਾ।
ਬਣਾਇਆ?
ਬਣਾ ਲਿਆ, ਹੋਰ ਕਿ ਮੈਂ ਕੀ ਬਣਾਵਾਂ ਹੁਣ? ਮੈਂ ਇਹੋ ਜਿਹਾ ਬਣਾਉਂ ਨਾ ਵਲੌਗ, ਯਾਦ ਰੱਖੇਂਗੇ।
ਆ ਦਿਖਦਾ?
ਆ ਜਾ ਫਿਰ ਤੂੰ, ਮੋਰ ਤੂੰ। ਕੋਕਰੀ।
ਕੋਕਰੀ, ਸਾਡੀ ਕੋਕਰੀ। ਲੈ, ਇਹ ਹੁਣ ਗੁੱਡਾ ਬਣ ਜਾਂਦੀ, ਟੀਆ ਗੰਦਾ ਹੋ ਜਾ।
ਮਾਰ ਡਾਡੇ ਨੂੰ ਮਾਰ।
ਖਤਮ। Bye bye, tata, good bye, ਗਿਆ।